ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਤੜਕਸਾਰ ਹੀ ਦਿੱਲੀ ਦੇ ਵਿੱਚ ਇੱਕ ਵੱਡਾ ਬਲਾਸਟ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਸੂਤਰਾਂ ਦੇ ਮੁਤਾਬਕ ਇਹ ਕਰੀਬ ਪੌਣੇ ਬਾਰਾਂ ਵਜੇ ਦੇ ਕਰੀਬ ਇਹ ਘਟਨਾ ਹੋਈ ਹੈ। ਇੱਕ ਵੱਡਾ ਬਲਾਸਟ ਦੇਖਣ ਨੂੰ ਮਿਲਿਆ ਦਿੱਲੀ ਦੇ ਪ੍ਰਸ਼ਾਂਤ ਵਿਹਾਰ ਦੇ ਕੋਲ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਮਠਿਆਈ ਵਾਲੀ ਦੁਕਾਨ ਸੀ, ਉਹਦੇ ਲਾਗੇ ਹੀ ਇੱਕ ਸਕੂਟਰ ਖੜਾ ਹੋਇਆ ਸੀਗਾ, ਤਾਂ ਸਕੂਟਰ ਦੇ ਵਿੱਚ ਇਹ ਵੱਡਾ ਬਲਾਸਟ ਦੇਖਣ ਨੂੰ ਮਿਲਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਇਹ ਦੂਜਾ ਵੱਡਾ ਬਲਾਸਟ ਹੈ। ਹਾਲਾਂਕਿ ਇਸ ਬਲਾਸਟ ਦੇ ਵਿੱਚ ਕੋਈ ਜਾਨੀ ਨੁਕਸਾਨ, ਕੋਈ ਮਾਲੀ ਨੁਕਸਾਨ ਦੀ ਅਜੇ ਤੱਕ ਜਾਣਕਾਰੀ ਨਹੀਂ ਮਿਲ ਪਾਈ। ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਪੀਸੀਆਰ ਮੌਕੇ ਤੇ ਲੱਗੀਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉਸ ਥਾਂ ਦੇ ਉੱਪਰ ਪਹੁੰਚ ਰਹੀ ਹੈ। ਪਰ ਇਹ ਤੁਹਾਨੂੰ ਅਪਡੇਟ ਜ਼ਰੂਰ ਦੇ ਰਹੇ ਹਾਂ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਹੈ ਕਿ ਦਿੱਲੀ ਦੇ ਵਿੱਚ ਇੱਕ ਹੋਰ ਵੱਡਾ ਧਮਾਕਾ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦਿੱਲੀ ਦੇ ਪ੍ਰਸ਼ਾਂਤ ਵਿਹਾਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਮਠਿਆਈ ਵਾਲੀ ਦੁਕਾਨ ਦੇ ਬਿਲਕੁਲ ਕੋਲ ਜਿੱਥੇ ਸਕੂਟਰ ਖੜਾ ਹੋਇਆ ਸੀ, ਸਕੂਟਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਵੱਡਾ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਪੂਰੇ ਦਾ ਪੂਰਾ ਇਲਾਕਾ ਦਹਿਲਿਆ ਹੋਇਆ ਹੈ, ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ। ਜਾਂਚ ਕੀਤੀ ਜਾ ਰਹੀ ਹੈ ਇਸ ਘਟਨਾ ਦੀ, ਇਸ ਬਲਾਸਟ ਦੀ। ਤਾਂ ਇਹ ਦਿੱਲੀ ਦੇ ਵਿੱਚ ਦੂਜਾ ਵੱਡਾ ਬਲਾਸਟ ਦੱਸਿਆ ਜਾ ਰਿਹਾ। ਹਾਲਾਂਕਿ ਅੱਜ ਹੀ ਜਿਹੜੇ ਅਰਵਿੰਦ ਕੇਜਰੀਵਾਲ ਨੇ, ਦਿੱਲੀ ਦੇ ਪੂਰਵ ਮੁੱਖ ਮੰਤਰੀ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਦੇ ਉਹਨਾਂ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਸਵਾਲ ਜਿਹੜੇ ਉਹ ਚੁੱਕੇ ਗਏ ਸੀ ਕਿ ਸੁਰੱਖਿਆ ਜਿਹੜੀ ਹੈ ਉਹ ਦਿੱਲੀ ਦੀ ਠੀਕ ਨਹੀਂ ਹੈ। ਅੱਜ ਹੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਹੀ ਇਹ ਵੱਡਾ ਬਲਾਸਟ ਜਿਹੜਾ ਆ ਇੱਕ ਵਾਰ ਫਿਰ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਇਸ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ ਕਿ ਇਹ ਬਲਾਸਟ ਕਿਵੇਂ, ਕਦੋਂ ਔਰ ਕਿਸ ਮਕਸਦ ਦੇ ਨਾਲ ਹੋਇਆ, ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਮੇਰੇ ਸਹਿਯੋਗੀ ਕਮਲ ਦਿੱਲੀ ਤੋਂ ਲਾਈਵ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਕਮਲ, ਕੀ ਕੁਝ ਜਾਣਕਾਰੀ ਹੈ? ਇਹ ਦੂਜਾ ਬਲਾਸਟ ਦਿੱਲੀ ਦੇ ਵਿੱਚ ਦੱਸਿਆ ਜਾ ਰਿਹਾ, ਵੱਡਾ ਬਲਾਸਟ। ਸਭ ਤੋਂ ਪਹਿਲਾਂ ਤਾਂ ਜਾਣਕਾਰੀ ਦਿਓ ਕਿੱਥੇ ਬਲਾਸਟ ਹੋਇਆ ਤੇ ਕਿਉਂ ਹੋਇਆ?
आ, बिल्कुल, दिल्ली के रोहिणी के प्रशांत विहार का इलाका है, जहां पर एक जो मिठाई के जो स्वीट्स की शॉप थी उसके पास स्कूटर खड़े स्कूटर में जो है ये धमाका जो है वो बताया जा रहा है और तेज जोरदार तरीके से धमाका हुआ है। और इसको लेकर अब जो दिल्ली पुलिस के आला अधिकारी है वो मौके पर मौजूद है। लगातार जो है जांच की जा रही है कि आखिर किस वजह से ये धमाका जो है वो हुआ है, क्योंकि अगर डेढ़ महीने की बात करें पिछले पैंतालीस दिन में ये जो धमाका है दूसरा धमाका है। और इससे पहले रोहिणी में जिस तरीके से एक स्कूल के बाहर जो है वो धमाका हुआ था, लगातार उसकी जांच जो है वो की जा रही है। आईएनए भी मौके पर पहुंची थी, लेकिन आज की अगर बात करें तो जिस तरीके से लगातार ये दूसरा धमाका हुआ है जिसमें बताया जा रहा है कि एक व्यक्ति घायल भी हुआ है, इसके इसको लेकर जांच जो है वो की जा रही है कि आखिर धमाका जो है वो किस वजह से हुआ है।
ਕਮਲ, ਕੋਈ ਸੀਸੀਟੀਵੀ ਹੱਥ ਲੱਗ ਪਾਈ ਹੈ? ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਚੈੱਕ ਹੋ ਰਹੇ ਨੇ ਕਿ ਕੌਣ ਆਇਆ ਸੀ, ਉਹ ਸਕੂਟਰ ਉੱਥੇ ਕਿਵੇਂ ਖੜਾ ਰਹਿ ਗਿਆ, ਉਹਦੇ ਵਿੱਚ ਕੋਈ ਕੋਈ ਬੰਬਨੁਮਾ ਚੀਜ਼ ਫਿੱਟ ਕੀਤੀ ਗਈ ਸੀਗੀ?
हाँ बिल्कुल, ग्यारह बज के अड़तालीस मिनट पर ये दिल्ली पुलिस को एक पीसीआर कॉल मिली थी कि एक धमाका जो है वो हुआ है। उसके बाद जो है आला अधिकारी मौके पर पहुंचे हैं। लगातार इलाके की जांच की जा रही है कि आखिर वो स्कूटर किस तरीके से वहां पर किसने खड़ा किया है, किस तरीके से वहां पर पहुंचा है, क्या ये धमाका किस वजह से हुआ है, ये भी पूरी मामले की जांच जो है वो की जा रही है।
ਹੂੰ ਕਮਲ, ਅੱਜ ਹੀ ਦਿੱਲੀ ਦੇ ਪੂਰਵ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਇਹ ਇਲਜ਼ਾਮ ਲਾਏ ਨੇ ਅਮਿਤ ਸ਼ਾਹ ਹੁਣਾਂ ਤੇ ਕਿ ਦਿੱਲੀ ਦੀ ਸੁਰੱਖਿਆ ਜਿਹੜੀ ਹੈ ਉਹ ਠੀਕ ਤਰ੍ਹਾਂ ਦੇ ਨਾਲ ਨਹੀਂ ਕੀਤੀ ਜਾ ਰਹੀ, ਕਿਉਂਕਿ ਦਿੱਲੀ ਦੇ ਵਿੱਚ ਘਟਨਾਵਾਂ ਬਹੁਤ ਵੱਧ ਗਈਆਂ ਨੇ ਔਰ ਉਸ ਤੋਂ ਬਾਅਦ ਹੀ ਇਹ ਕਾਲ ਸਾਹਮਣੇ ਆ ਜਾਣੀ, ਇਹ ਖਬਰ ਸਾਹਮਣੇ ਆਉਣੀ, ਇਹਨੂੰ ਕਿਵੇਂ ਦੇਖਦੇ ਹੋ?
हाँ बिल्कुल, दिल्ली के मुख्य पूर्व मुख्यमंत्री अरविंद केजरीवाल ने जिस तरीके से आरोप लगाए कि राजधानी दिल्ली में जिस तरीके से क्राइम लगातार बढ़ रहा है और इसको लेकर लगातार को, और जिस तरीके से आरोप लगाए और आरोप लगाने के तुरंत बाद ही जिस तरीके का ये धमाके की जो है वो पीसीआर कॉल मिलती है और लगातार जो है आला अधिकारी मौके पर है, तो अपने आप में जो सवाल जो है वो खड़े होते हैं कि किस तरीके से दिल्ली के अंदर क्राइम जो है वो किस तरीके से बढ़ रहा है, क्योंकि हर पिछले पैंतालीस दिन की बात करें तो ये दूसरी घटना है और पहली घटना में जिस तरीके से जांच की जा रही है अभी तक कोई गिरफ्तारी जो है वो नहीं हुई है, लेकिन दूसरा धमाका होना अपने आप में सुरक्षा को लेकर सवाल खड़े करता है।
ਹੂੰ ਹੂੰ ਜੀ ਬਿਲਕੁਲ ਕਮਲ, ਵਾਕਿਆ ਕੀ ਇਹ ਦੂਜਾ ਧਮਾਕਾ ਹੋਣਾ, ਹਾਲਾਂਕਿ ਡੇਢ ਕੁ ਮਹੀਨੇ ਦੇ ਵਿੱਚ ਹੀ ਇੱਕ ਵੱਡਾ ਹੋਰ ਧਮਾਕਾ ਹੋ ਜਾਣਾ ਆਪਣੇ ਆਪ ਦੇ ਵਿੱਚ ਹੀ ਵੱਡੇ ਸਵਾਲ ਖੜੇ ਕਰ ਦਿੰਦਾ ਹੈ ਕਿ ਆਖਿਰਕਾਰ ਸੁਰੱਖਿਆ ਕਿੱਥੇ ਹੈ। ਦੇਸ਼ ਦੀ ਰਾਜਧਾਨੀ ਦੇ ਵਿੱਚ ਅਜਿਹੇ ਧਮਾਕੇ ਹੋਣੇ, ਇੱਕ ਤੋਂ ਬਾਅਦ ਇੱਕ, ਅੱਜ ਦੂਸਰਾ ਧਮਾਕਾ ਔਰ ਇਹ ਦੂਜਾ ਧਮਾਕਾ ਹੋਣਾ ਦੇਸ਼ ਦੀ ਰਾਜਧਾਨੀ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵੱਡਾ ਖਤਰਾ ਹੈ ਤੇ ਵੱਡਾ ਸਵਾਲ ਵੀ ਖੜਾ ਹੋ ਜਾਂਦਾ ਹੈ। ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹ ਸਕੂਟਰ ਉੱਥੇ ਕਿਵੇਂ ਆਇਆ, ਕਿਵੇਂ ਉਹ ਧਮਾਕਾ ਹੋਇਆ। ਆਸ-ਪਾਸ ਦੇ ਸੀਸੀਟੀਵੀ ਚੈੱਕ ਕੀਤੇ ਜਾ ਰਹੇ ਨੇ ਕਿ ਕੋਈ ਸਕੂਟਰ ਉੱਥੇ ਖੜਾ ਤਾਂ ਨਹੀਂ ਕਰ ਗਿਆ ਜਾਂ ਫਿਰ ਪਹਿਲਾਂ ਸਕੂਟਰ ਸੀ, ਸਕੂਟਰ ਦੇ ਵਿੱਚ ਕਿਸੇ ਕਾਰਨ ਧਮਾਕਾ ਹੋ ਗਿਆ। ਤਮਾਮ ਹੁਣ ਜਾਂਚ ਦਾ ਵਿਸ਼ਾ ਜਿਹੜਾ ਬਣਿਆ ਹੋਇਆ ਹੈ ਵੱਡੇ ਲੈਵਲ ਤੇ।